ਦੋਸਤੋ, ਅਸੀਂ ਸਾਰਿਆਂ ਨੇ ਫਿਲਮਾਂ ਵਿੱਚ ਕਦੇ ਨਾ ਕਦੇ ਤਾਂ ਇਹ ਦੇਖਿਆ ਹੋਵੇਗਾ ਕਿ ਜਦੋਂ ਕੋਈ ਪੁਲਿਸ ਆਫੀਸਰ, ਪੁਲਿਸ ਵਾਲਾ ਕਿਸੇ ਨੂੰ ਗ੍ਰਿਫਤਾਰ ਕਰਨ ਜਾਂਦਾ ਹੈ, ਅਰੈਸਟ ਕਰਨ ਜਾਂਦਾ ਹੈ, ਤਾਂ ਜਿਹੜਾ ਸਾਹਮਣੇ ਵਾਲਾ ਵਿਅਕਤੀ ਹੈ ਉਹ ਪੁਲਿਸ ਵਾਲੇ ਨੂੰ ਇਹ ਪੁੱਛਦਾ ਹੈ ਕਿ ਕੀ ਉਸ ਕੋਲ, ਪੁਲਿਸ ਵਾਲੇ ਕੋਲ ਉਸ ਨੂੰ ਗ੍ਰਿਫਤਾਰ ਕਰਨ ਦੇ ਲਈ ਵਾਰੰਟ ਹੈ, ਕੋਈ ਕੋਰਟ ਦਾ ਆਰਡਰ ਹੈ? ਪਰ ਅਸਲ ਜ਼ਿੰਦਗੀ ਦੇ ਵਿੱਚ ਅਜਿਹਾ ਨਹੀਂ ਹੁੰਦਾ। ਜਿਹੜਾ criminal law ਹੈ, ਅਪਰਾਧਿਕ ਕਾਨੂੰਨ ਹੈ, ਉਸ ਦੇ ਵਿੱਚ ਅਪਰਾਧ ਨੂੰ ਦੋ ਤਰ੍ਹਾਂ ਦੇ ਨਾਲ ਮੰਨਿਆ ਜਾਂਦਾ ਹੈ। ਇੱਕ ਤਾਂ ਹੁੰਦਾ ਗਾ ਕੋਗਨੀਜੇਬਲ ਆਫੈਂਸ, ਇੱਕ ਹੁੰਦੇ ਨੇ ਨਾਨ ਕੋਗਨੀਜੇਬਲ ਆਫੈਂਸ। ਇੱਕ ਹੁੰਦੇ ਨੇ, ਜਿਵੇਂ ਅਸੀਂ ਕਹਿ ਦਈਏ ਕਿ ਬੇਲੇਬਲ ਆਫੈਂਸ ਹੁੰਦੇ ਨੇ, ਇੱਕ ਨਾਨ ਬੇਲੇਬਲ ਆਫੈਂਸ ਹੁੰਦੇ ਨੇ। ਕੋਗਨੀਜੇਬਲ ਆਫੈਂਸ ਜਿਹੜੇ ਹੁੰਦੇ ਨੇ, ਉਹ ਜਿਹੜੇ ਸੀਰੀਅਸ ਅਪਰਾਧ ਹੁੰਦੇ ਨੇ, ਜਿਨ੍ਹਾਂ ਨੂੰ ਅਸੀਂ ਪੰਜਾਬੀ ਦੇ ਵਿੱਚ ਕਹਿ ਸਕਦੇ ਹਾਂ ਕਿ ਗੰਭੀਰ ਜਿਹੜੇ ਜੁਰਮ ਹੁੰਦੇ ਨੇ, ਵੱਡੇ ਜੁਰਮ ਹੁੰਦੇ ਨੇ। ਤੇ ਜਿਹੜੇ ਨਾਨ ਕੋਗਨੀਜੇਬਲ ਆਫੈਂਸ ਹੁੰਦੇ ਨੇ, ਉਹ ਜਿਹੜੇ ਲੈਸ ਸੀਰੀਅਸ ਹੁੰਦੇ ਨੇ, ਘੱਟ ਗੰਭੀਰ ਹੁੰਦੇ ਨੇ ਜਾਂ ਛੋਟੇ ਜਿਹੜੇ ਕ੍ਰਾਈਮ ਹੁੰਦੇ ਨੇ ਉਹ। ਬੇਲੇਬਲ ਆਫੈਂਸ ਜਿਨ੍ਹਾਂ ਦੇ ਵਿੱਚ jamanat ਹੋ ਜਾਂਦੀ ਹੈ, ਪੁਲਿਸ ਸਟੇਸ਼ਨ ਤੋਂ ਹੀ ਹੋ ਜਾਂਦੀ ਹੈ। ਜਿਹੜਾ ਵਿਅਕਤੀ ਦੋਸ਼ੀ ਹੁੰਦਾ ਹੈ, ਜਿਸ ਨੂੰ ਦੋਸ਼ੀ ਸਮਝਿਆ ਜਾਂਦਾ ਹੈ, ਪਾਇਆ ਜਾਂਦਾ ਹੈ, ਉਸ ਦਾ ਮਤਲਬ ਉਹ ਅਧਿਕਾਰ ਹੁੰਦਾ ਹੈ, ਹੱਕ ਹੁੰਦਾ ਹੈ jamanat ਲੈਣ ਦਾ। ਤੇ ਜਿਹੜੇ ਨਾਨ ਬੇਲੇਬਲ ਆਫੈਂਸ ਹੁੰਦੇ ਨੇ, ਉਹਨਾਂ ਦੇ ਵਿੱਚ ਜਿਹੜੀ jamanat ਹੈ ਉਹ ਕੋਰਟ ਦੇ ਵੱਲੋਂ ਦਿੱਤੀ ਜਾ ਸਕਦੀ ਹੈਗੀ। ਉਸ ਦੇ ਵਿੱਚ ਦੋਸ਼ੀ ਵਿਅਕਤੀ ਦਾ jamanat ਲੈਣ ਦਾ ਪੂਰਾ ਹੱਕ ਨਹੀਂ ਹੁੰਦਾ, ਉਹ ਕੋਰਟ ਦੀ ਇੱਛਾ ਤੇ ਮਰਜ਼ੀ ਤੇ ਕੇਸ ਦੇ ਤੱਥਾਂ ਤੇ ਡਿਪੈਂਡ ਕਰਦਾ ਹੈ। ਤੇ ਦੋਸਤੋ, ਉਹ ਅਪਰਾਧ ਜਿਨ੍ਹਾਂ ਵਿੱਚ ਪੁਲਿਸ ਕਿਸੇ ਵਿਅਕਤੀ ਨੂੰ ਬਿਨਾਂ ਵਾਰੰਟ ਦੇ ਗ੍ਰਿਫਤਾਰ ਕਰ ਸਕਦੀ ਹੈ, ਉਹਨਾਂ ਨੂੰ ਕੋਗਨੀਜੇਬਲ ਆਫੈਂਸ ਕਿਹਾ ਜਾਂਦਾ ਹੈ, ਅਪਰਾਧ ਕਿਹਾ ਜਾਂਦਾ ਹੈ। ਆਮ ਤੌਰ ਤੇ ਇਹ ਅਪਰਾਧ ਗੰਭੀਰ ਕਿਸਮ ਦੇ ਹੁੰਦੇ ਨੇ, ਜਿਵੇਂ ਕਿ ਮਰਡਰ, ਕਤਲ, ਰੇਪ, ਦਾਜ ਲਈ ਮੌਤ, ਠੀਕ ਹੈ ਜੀ, ਅਗਵਾ ਕਰਨਾ ਕਿਸੇ ਨੂੰ, ਹੋਰ ਜਿਹੜੇ ਕਈ ਸੀਰੀਅਸ ਕ੍ਰਾਈਮ ਨੇ ਉਹ ਹੋ ਸਕਦੇ ਨੇ। ਗੈਰ ਜ਼ਮਾਨਤੀ ਅਪਰਾਧ, ਜਿਵੇਂ ਅਸੀਂ ਗੱਲ ਕੀਤੀ ਹੈ ਕਿ ਜਿਹੜੇ ਨਾਨ ਬੇਲੇਬਲ ਆਫੈਂਸ ਹੁੰਦੇ ਨੇ, ਉਹ ਹੁੰਦੇ ਨੇ ਜਿਨ੍ਹਾਂ ਵਿੱਚ ਪੁਲਿਸ ਅਧਿਕਾਰੀਆਂ ਨੂੰ ਬਿਨਾਂ ਵਾਰੰਟ ਦੇ ਕਿਸੇ ਨੂੰ ਵੀ ਗ੍ਰਿਫਤਾਰ ਕਰਨ ਦਾ ਅਧਿਕਾਰ ਨਹੀਂ ਹੁੰਦਾ। ਇਹ ਅਪਰਾਧ ਘੱਟ ਗੰਭੀਰ ਅਪਰਾਧ ਹੁੰਦੇ ਨੇ, ਜਿਵੇਂ ਕਿ ਮਾਣਹਾਨੀ ਦਾ ਅਪਰਾਧ। ਇਸ ਤੋਂ ਇਹ ਬਿਲਕੁਲ ਸਪਸ਼ਟ ਹੋ ਜਾਂਦਾ ਹੈ, ਕਲੀਅਰ ਹੋ ਜਾਂਦਾ ਹੈ ਕਿ ਪੁਲਿਸ ਨੂੰ ਕਿਸੇ ਵੀ ਵਿਅਕਤੀ ਨੂੰ ਬਿਨਾਂ ਵਾਰੰਟ ਦੇ, ਵਿਦਆਊਟ ਵਾਰੰਟ ਦੇ ਵੀ ਅਰੈਸਟ ਕਰਨ ਦਾ ਅਧਿਕਾਰ ਹੈ, ਪੁਲਿਸ ਕੋਲੇ ਪਾਵਰ ਹੈ ਕਾਨੂੰਨ ਦੇ ਮੁਤਾਬਕ, ਬੇਸ਼ਰਤੇ ਕਿ ਇਹ ਅਪਰਾਧ ਹੈ ਜਿਹੜਾ ਕੋਗਨੀਜੇਬਲ ਅਪਰਾਧ ਹੋਵੇ, ਸੰਜੀਦਾ ਅਪਰਾਧ ਹੋਵੇ, ਗੰਭੀਰ ਅਪਰਾਧ ਹੋਵੇ, ਵੱਡਾ ਅਪਰਾਧ ਹੋਵੇ। ਤੇ ਫਿਰ ਉਸ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਚੌਵੀ ਘੰਟਿਆਂ ਦੇ ਅੰਦਰ ਅੰਦਰ ਮੈਜਿਸਟ੍ਰੇਟ ਦੇ ਸਾਹਮਣੇ ਪੇਸ਼ ਕਰਨਾ ਹੁੰਦਾ ਹੈ ਗ੍ਰਿਫਤਾਰ ਵਿਅਕਤੀ ਨੂੰ। ਪੁਲਿਸ ਚੌਵੀ ਘੰਟਿਆਂ ਤੋਂ ਜ਼ਿਆਦਾ ਟਾਈਮ ਦੇ ਲਈ ਉਸ ਵਿਅਕਤੀ ਨੂੰ ਪੁਲਿਸ ਸਟੇਸ਼ਨ ਦੇ ਵਿੱਚ ਨਹੀਂ ਰੱਖ ਸਕਦੀ। ਹਾਲਾਂਕਿ ਇਸ ਦੇ ਵਿੱਚ ਜਿਹੜਾ ਆਉਣ ਜਾਣ ਦਾ ਸਮਾਂ, ਸਫ਼ਰ ਦਾ ਸਮਾਂ, ਜਦੋਂ ਉਸ ਨੂੰ ਅਦਾਲਤ ਦੇ ਵਿੱਚ ਲੈ ਕੇ ਜਾਣਾ ਹੈ, ਮੈਜਿਸਟ੍ਰੇਟ ਕੋਲੇ ਲੈ ਕੇ ਜਾਣਾ ਹੈ, ਉਹ ਇਸ ਦੇ ਵਿੱਚ ਸ਼ਾਮਲ ਨਹੀਂ ਹੈਗਾ।
ਤੇ ਇਸੇ ਕਰਕੇ ਜੇ ਪੁਲਿਸ ਕਿਸੇ ਵਿਅਕਤੀ ਨੂੰ ਚੌਵੀ ਘੰਟਿਆਂ ਤੋਂ ਵੱਧ ਦੇ ਸਮੇਂ ਦੇ ਲਈ ਹਿਰਾਸਤ ਵਿੱਚ ਰੱਖਦੀ ਹੈ ਤਾਂ ਇਹ ਗੈਰ ਕਾਨੂੰਨੀ ਹੈ, ਉਹਨਾਂ ਦੇ ਖਿਲਾਫ ਕਾਰਵਾਈ ਹੋ ਸਕਦੀ ਹੈਗੀ। ਡਿਊਟੀ ਮੈਜਿਸਟ੍ਰੇਟ ਹੁੰਦਾ ਜਿਹੜਾ ਜਾਂ ਕੋਈ ਜਿਹੜਾ ਸਪੈਸ਼ਲ ਮੈਜਿਸਟ੍ਰੇਟ ਹੁੰਦਾ, ਭਾਵੇਂ ਸ਼ਨੀਵਾਰ ਹੋਵੇ, ਐਤਵਾਰ ਹੋਵੇ ਜਾਂ ਕਿਸੇ ਵੀ ਤਿਉਹਾਰ ਦੀ ਛੁੱਟੀ ਹੋਵੇ, ਉਸ ਦਿਨ ਵੀ ਅਦਾਲਤ ਵਿੱਚ ਉਸ ਦੀ ਡਿਊਟੀ ਹੁੰਦੀ ਹੈ। ਤਾਂ ਇਸ ਕਰਕੇ ਇਹ ਧਿਆਨ ਦਿਓ ਕਿ ਪੁਲਿਸ ਸਟੇਸ਼ਨ ਤੋਂ ਅਦਾਲਤ ਤੱਕ ਜਿਹੜਾ ਯਾਤਰਾ ਕਰਨ ਦਾ ਜਾਂ ਪਹੁੰਚਣ ਦਾ ਜਿਹੜਾ ਸਮਾਂ ਉਹ ਚੌਵੀ ਘੰਟਿਆਂ ਦੇ ਵਿੱਚ ਸ਼ਾਮਲ ਨਹੀਂ ਹੈਗਾ ਤੇ ਪੁਲਿਸ ਚੌਵੀ ਘੰਟਿਆਂ ਤੋਂ ਜ਼ਿਆਦਾ ਟਾਈਮ ਦੇ ਲਈ ਕਿਸੇ ਵਿਅਕਤੀ ਨੂੰ ਪੁਲਿਸ ਸਟੇਸ਼ਨ ਦੇ ਵਿੱਚ ਨਹੀਂ ਰੱਖ ਸਕਦੀ, ਉਸ ਨੂੰ ਮੈਜਿਸਟ੍ਰੇਟ ਦੇ ਅੱਗੇ ਪੇਸ਼ ਕਰਨਾ ਹੁੰਦਾ ਹੈ। ਅੱਗੇ ਸਾਡੇ ਅੱਗੇ ਜਿਹੜਾ ਸਵਾਲ ਹੋ ਸਕਦਾ ਹੈ ਕਿ ਕੀ ਜਿਹੜਾ ਗ੍ਰਿਫਤਾਰ ਵਿਅਕਤੀ ਹੈ, ਪੁੱਛਗਿੱਛ ਦੇ ਦੌਰਾਨ ਜਦੋਂ ਪੁਲਿਸ ਉਸ ਨੂੰ ਪੁੱਛਗਿੱਛ ਕਰਦੀ ਹੈ, ਸਵਾਲ ਜਵਾਬ ਕਰਦੀ ਹੈ, ਤਾਂ ਕੀ ਉਹ ਵਿਅਕਤੀ ਜਿਹੜਾ ਅਰੈਸਟ ਹੋਇਆਗਾ ਉਹ ਆਪਣੇ ਵਕੀਲ ਨੂੰ ਮਿਲ ਸਕਦਾ ਹੈ? ਦੋਸਤੋ, ਜਦੋਂ ਕਿਸੇ ਵਿਅਕਤੀ ਨੂੰ ਪੁਲਿਸ ਦੇ ਦੁਆਰਾ ਅਰੈਸਟ ਕੀਤਾ ਜਾਂਦਾ ਹੈ, ਗ੍ਰਿਫਤਾਰ ਕੀਤਾ ਜਾਂਦਾ ਹੈ, ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਤਾਂ ਉਹ ਗ੍ਰਿਫਤਾਰ ਵਿਅਕਤੀ ਪੁੱਛਗਿੱਛ ਦੇ ਦੌਰਾਨ ਆਪਣੀ ਪਸੰਦ ਦੇ ਵਕੀਲ ਨੂੰ ਮਿਲਣ ਦਾ ਹੱਕਦਾਰ ਹੈ। ਉਸ ਕੋਲੇ ਇਹ ਹੱਕ ਹੈ, ਅਧਿਕਾਰ ਹੈ, ਪਰ ਪੂਰੀ ਪੁੱਛਗਿੱਛ ਦੇ ਦੌਰਾਨ ਨਹੀਂ, ਇਹ ਧਿਆਨ ਵਿੱਚ ਰੱਖਿਆ ਜਾਵੇ। ਇਸੇ ਲਈ ਇਹ ਕਹਿਣਾ ਸਹੀ ਹੋਊਗਾ ਕਿ ਗ੍ਰਿਫਤਾਰ ਅਤੇ ਪੁੱਛਗਿੱਛ ਦੌਰਾਨ ਵੀ, ਇਸੇ ਲਈ ਇਹ ਕਹਿਣਾ ਬਿਲਕੁਲ ਸਹੀ ਹੋਊਗਾ ਕਿ ਗ੍ਰਿਫਤਾਰੀ ਦੇ ਦੌਰਾਨ ਅਤੇ ਪੁੱਛਗਿੱਛ ਦੇ ਦੌਰਾਨ ਵੀ ਗ੍ਰਿਫਤਾਰ ਵਿਅਕਤੀ ਨੂੰ ਸਹੀ ਕਾਨੂੰਨੀ ਸਲਾਹ ਲੈਣ ਦਾ ਅਧਿਕਾਰ ਹੈ। ਗ੍ਰਿਫਤਾਰੀ ਕਰਦੇ ਸਮੇਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਉਹ ਵੀ ਅਸੀਂ ਸਮਝ ਲੈਂਦੇ ਹਾਂ। ਜਿਵੇਂ ਕਿ ਗ੍ਰਿਫਤਾਰੀ ਦੇ ਸਮੇਂ ਪੁਲਿਸ ਨੂੰ ਗ੍ਰਿਫਤਾਰ ਵਿਅਕਤੀ ਨੂੰ ਇਹ ਦੱਸਣਾ ਪੈਂਦਾ ਹੈ ਕਿ ਉਸ ਨੂੰ ਗ੍ਰਿਫਤਾਰ ਕਿਉਂ ਕੀਤਾ ਜਾ ਰਿਹਾ ਹੈ, ਉਸ ਦਾ ਕਾਰਨ ਦੱਸਣਾ ਹੁੰਦਾ ਹੈਗਾ। ਸਿਰਫ ਇਹ ਕਹਿਣਾ ਕਾਫੀ ਨਹੀਂ ਹੈਗਾ ਕਿ ਉਸ ਦੇ ਵਿਰੁੱਧ ਕੋਈ ਸ਼ਿਕਾਇਤ ਆਈ ਹੈ, ਕੰਪਲੇਂਟ ਆਈ ਹੈ, ਰਿਪੋਰਟ ਆਈ ਹੈ, ਠੀਕ ਹੈ, ਤਾਂ ਹੀ ਉਸ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਭਾਵ ਕਿ ਉਸ ਨੇ ਕੀ ਅਪਰਾਧ ਕੀਤਾ ਹੈ, ਕੀ ਜੁਰਮ ਕੀਤਾ ਹੈ, ਕੀ ਓਫੈਂਸ ਕੀਤਾ ਹੈ, ਉਸ ਦੇ ਬਾਰੇ 'ਚ ਪੁਲਿਸ ਦੁਆਰਾ ਸੂਚਿਤ ਕਰਨਾ ਜ਼ਰੂਰੀ ਹੈ। ਤੇ ਗ੍ਰਿਫਤਾਰੀ ਦੇ ਸਮੇਂ ਗ੍ਰਿਫਤਾਰੀ ਮੀਮੋ, ਗ੍ਰਿਫਤਾਰੀ ਵਾਲੀ ਜਿਹੜੀ ਥਾਂ ਹੁੰਦੀ ਹੈ ਉਸ 'ਤੇ ਅਰੈਸਟ ਮੀਮੋ ਜਿਹੜੀ ਤਿਆਰ ਕਰਨੀ ਹੁੰਦੀ ਹੈ। ਤੇ ਉਸ ਤੋਂ ਬਾਅਦ ਜੇ ਅਸੀਂ ਗੱਲ ਕਰੀਏ ਕਿ ਕਿਸੇ ਔਰਤ ਨੂੰ ਗ੍ਰਿਫਤਾਰ ਕਰਨਾ ਹੈ ਤਾਂ ਕਾਨੂੰਨ ਦੇ ਮੁਤਾਬਕ ਰਾਤ ਦੇ ਸਮੇਂ 'ਚ ਸੂਰਜ ਡੁੱਬਣ ਤੋਂ ਬਾਅਦ ਅਤੇ ਸੂਰਜ ਚੜ੍ਹਨ ਤੋਂ ਪਹਿਲਾਂ ਦਾ ਜਿਹੜਾ ਸਮਾਂ ਹੈ, ਜਿਹੜਾ ਰਾਤ ਦਾ ਸਮਾਂ ਹੈ, ਇਸ ਟਾਈਮ ਦੇ ਵਿੱਚ ਕਿਸੇ ਵੀ ਔਰਤ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ। ਤੇ ਦੂਜੀ ਗੱਲ, ਜੇਕਰ ਪੁਲਿਸ ਅਜਿਹਾ ਕਰਨਾ ਵੀ ਚਾਹੁੰਦੀ ਹੈ, ਜ਼ਰੂਰੀ ਸਮਝਦੀ ਹੈ ਕਿ ਗ੍ਰਿਫਤਾਰੀ ਜ਼ਰੂਰੀ ਹੈ, ਤਾਂ ਫਿਰ ਜੁਡੀਸ਼ੀਅਲ ਮੈਜਿਸਟ੍ਰੇਟ ਜਿਹੜਾ ਫਸਟ ਕਲਾਸ ਹੁੰਦਾ ਹੈ ਉਸ ਦੀ ਲਿਖਤੀ ਪਰਮਿਸ਼ਨ ਲੈਣੀ ਪੈਂਦੀ ਹੈ, ਇਜਾਜ਼ਤ ਲੈਣੀ ਪੈਂਦੀ ਹੈ। ਜੇ ਔਰਤ ਨੂੰ ਗ੍ਰਿਫਤਾਰ ਕਰਨਾ ਹੈ ਤਾਂ ਫਿਰ ਇੱਕ ਮਹਿਲਾ ਪੁਲਿਸ ਔਰਤ ਹੈ ਜਿਹੜੀ ਆਫੀਸਰ ਹੈ, ਉਹ ਹੀ ਉਸ ਔਰਤ ਨੂੰ ਗ੍ਰਿਫਤਾਰ ਕਰ ਸਕਦੀ ਹੈ। ਜਿਹੜਾ ਮੇਲ ਹੈ, ਪੁਰਸ਼ ਪੁਲਿਸ ਵਾਲਾ ਵਿਅਕਤੀ ਹੈ, ਕੋਈ ਬੰਦਾ ਹੈਗਾ, ਉਹ ਔਰਤ ਨੂੰ ਗ੍ਰਿਫਤਾਰ ਨਹੀਂ ਕਰ ਸਕਦਾ।
ਅੱਗੇ ਗ੍ਰਿਫਤਾਰ ਕੀਤੇ ਗਏ ਵਿਅਕਤੀ ਨੂੰ ਇਹ ਵੀ ਅਧਿਕਾਰ ਹੈ ਕਿ ਉਸ ਵੱਲੋਂ ਦੱਸੇ ਗਏ ਕਿਸੇ ਵੀ ਰਿਸ਼ਤੇਦਾਰ ਜਾਂ ਦੋਸਤ ਨੂੰ ਉਸ ਦੀ ਗ੍ਰਿਫਤਾਰੀ ਬਾਰੇ ਸੂਚਿਤ ਕੀਤਾ ਜਾਵੇ, ਦੱਸਿਆ ਜਾਵੇ ਕਿ ਜੇ ਕੋਈ ਉਹਦਾ ਫਰੈਂਡ ਹੈ, ਯਾਰ ਦੋਸਤ, ਮਿੱਤਰ ਹੈ, ਕੋਈ ਪਰਿਵਾਰ ਦਾ ਮੈਂਬਰ ਹੈ, ਕੋਈ ਰਿਸ਼ਤੇਦਾਰ ਹੈ, ਉਸ ਨੂੰ ਫੋਨ ਕੀਤਾ ਜਾ ਸਕਦਾ ਹੈ, ਸੂਚਿਤ ਕੀਤਾ ਜਾ ਸਕਦਾ ਹੈ। ਜਿਸ ਨੂੰ ਉਹ ਗ੍ਰਿਫਤਾਰ ਹੋਇਆ ਵਿਅਕਤੀ ਚਾਹੁੰਦਾ ਹੈ, ਜਿਸ ਦਾ ਉਹ ਨੰਬਰ ਦਿੰਦਾ ਹੈ, ਨਾਮ ਦਿੰਦਾ ਹੈ, ਫਿਰ ਪੁਲਿਸ ਦੁਆਰਾ ਉਸ ਨੂੰ ਦੱਸਿਆ ਜਾਂਦਾ ਹੈ ਕਿ ਭਾਈ ਅਸੀਂ ਤੁਹਾਡਾ ਇਹ ਬੰਦਾ ਗ੍ਰਿਫਤਾਰ ਕਰ ਲਿਆ ਤੇ ਅਸੀਂ ਇਸ ਨੂੰ ਉੱਥੇ ਲੈ ਕੇ ਜਾ ਰਹੇ ਹਾਂ। ਦੋਸਤੋ, ਗ੍ਰਿਫਤਾਰੀ ਦੇ ਸਮੇਂ ਤਾਕਤ ਦੀ ਵਰਤੋਂ ਕਰਨਾ ਗੈਰ ਕਾਨੂੰਨੀ ਹੈ, ਜਿਹੜੀ ਬੇਲੋੜੀ ਤਾਕਤ ਦੀ ਵਰਤੋਂ ਹੈ। ਜ਼ਰੂਰਤ ਮੁਤਾਬਕ ਹੀ ਤਾਕਤ ਦੀ ਵਰਤੋਂ ਕੀਤੀ ਜਾ ਸਕਦੀ ਹੈਗੀ। ਹਿਰਾਸਤ ਵਿੱਚ ਰੱਖਣ ਲਈ ਲੋੜੀਂਦੀ ਘੱਟੋ ਘੱਟ ਤਾਕਤ ਦੀ ਵਰਤੋਂ ਕੀਤੀ ਜਾ ਸਕਦੀ ਹੈ, ਇਸ ਤੋਂ ਜ਼ਿਆਦਾ ਨਹੀਂ। ਜੇਕਰ ਸਿਰਫ ਕਹਿਣ ਤੇ ਹੀ ਵਿਅਕਤੀ ਗ੍ਰਿਫਤਾਰੀ ਦੇ ਦਿੰਦਾ ਹੈਗਾ ਤਾਂ ਪੁਲਿਸ ਉਸ ਦੇ ਨਾਲ ਧੱਕਾ ਨਹੀਂ ਕਰ ਸਕਦੀ, ਕੁੱਟਮਾਰ ਨਹੀਂ ਕਰ ਸਕਦੀ, ਇੱਥੋਂ ਤੱਕ ਕਿ ਉਸ ਨੂੰ ਧੱਕੇ ਨਾਲ ਫੜ ਨਹੀਂ ਸਕਦੀ, ਖਿੱਚ ਨਹੀਂ ਸਕਦੀ। ਠੀਕ ਹੈ ਜੀ, ਇਹ ਗੈਰ ਕਾਨੂੰਨੀ ਹੈ। ਅੱਗੇ ਸਾਡੇ ਅੱਗੇ ਸਵਾਲ ਇਹ ਹੈ ਕਿ ਕੀ ਆਮ ਨਾਗਰਿਕ, ਆਮ ਬੰਦਾ ਵੀ ਕਿਸੇ ਦੋਸ਼ੀ ਵਿਅਕਤੀ ਨੂੰ ਗ੍ਰਿਫਤਾਰ ਕਰ ਸਕਦਾ ਹੈ? ਦੋਸਤੋ, ਜਿਹੜਾ ਇਹ criminal law ਹੈ, ਇਸ ਦੀ ਧਾਰਾ ਜਿਹੜੀ ਤਰਤਾਲੀ ਹੈ, ਇਸ ਦੇ ਵਿੱਚ ਇਹ ਵਿਵਸਥਾ ਕੀਤੀ ਗਈ ਹੈ ਕਿ ਜੇਕਰ ਕੋਈ ਵਿਅਕਤੀ ਕਿਸੇ ਆਮ ਨਾਗਰਿਕ ਦੀ ਮੌਜੂਦਗੀ ਵਿੱਚ ਕੋਈ ਵੱਡਾ ਅਪਰਾਧ ਕਰ ਦਿੰਦਾ ਹੈ, ਕੋਈ ਸੰਗੀਨ ਅਪਰਾਧ ਕਰ ਦਿੰਦਾ ਹੈ, ਕੋਈ ਗੈਰ ਜ਼ਮਾਨਤੀ ਅਪਰਾਧ ਕਰ ਦਿੰਦਾ ਹੈ, ਕੋਗਨੀਜੇਬਲ ਆਫੈਂਸ ਕਰ ਦਿੰਦਾ ਹੈ, ਤਾਂ ਅਜਿਹੇ ਵਿਅਕਤੀ ਨੂੰ ਆਮ ਜਨਤਾ ਦੁਆਰਾ ਵੀ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਗ੍ਰਿਫਤਾਰ ਕੀਤੇ ਗਏ ਵਿਅਕਤੀ ਨੂੰ ਜਲਦੀ ਤੋਂ ਜਲਦੀ ਜਿਹੜਾ ਨੇੜੇ ਦਾ ਕੋਈ ਪੁਲਿਸ ਸਟੇਸ਼ਨ ਹੁੰਦਾ ਹੈ, ਥਾਣਾ ਹੁੰਦਾ ਹੈ, ਫਿਰ ਉਸ ਦੇ ਹਵਾਲੇ ਕਰਨਾ ਹੁੰਦਾ ਹੈ। ਤੇ ਅੱਗੇ ਸਾਡੇ ਅੱਗੇ ਸਵਾਲ ਹੈ ਕਿ ਜਿਹੜਾ ਮੈਜਿਸਟ੍ਰੇਟ ਹੁੰਦਾ ਹੈ, ਕੀ ਉਹ ਖੁਦ ਕਿਸੇ ਵਿਅਕਤੀ ਨੂੰ, ਦੋਸ਼ੀ ਵਿਅਕਤੀ ਨੂੰ ਜਿਹੜਾ ਕੋਈ ਕ੍ਰਾਈਮ ਕਰਦਾ ਹੈ, ਉਸ ਨੂੰ ਗ੍ਰਿਫਤਾਰ ਕਰ ਸਕਦਾ ਹੈ ਜਾਂ ਨਹੀਂ? ਇਹ ਸਵਾਲ ਥੋੜ੍ਹਾ ਅਜੀਬ ਵੀ ਹੈ, ਪਰ ਜਵਾਬ ਇਸ ਦਾ ਹਾਂ ਦੇ ਵਿੱਚ ਹੈ। ਜਿਹੜਾ ਇਹ criminal law ਹੈ, ਇਸ ਦੀ ਧਾਰਾ ਜਿਹੜੀ ਚੁਤਾਲੀ ਹੈ, ਉਸ ਦੇ ਤਹਿਤ ਇੱਕ ਐਗਜ਼ੈਕਟਿਵ ਜਿਹੜਾ ਮੈਜਿਸਟ੍ਰੇਟ ਹੁੰਦਾ ਹੈ ਜਾਂ ਜਿਹੜਾ ਜੁਡੀਸ਼ੀਅਲ ਮੈਜਿਸਟ੍ਰੇਟ ਹੁੰਦਾ ਹੈ, ਉਹਨਾਂ ਦੋਵਾਂ ਨੂੰ ਹੀ ਆਪਣੇ ਆਪ ਖੁਦ ਕਿਸੇ ਅਪਰਾਧੀ ਨੂੰ ਗ੍ਰਿਫਤਾਰ ਕਰਨ ਦਾ ਅਧਿਕਾਰ ਦਿੱਤਾ ਗਿਆ ਹੈ, ਜਾਂ ਉਹਨਾਂ ਦੀ ਡਾਇਰੈਕਸ਼ਨ ਤੇ ਕਿਸੇ ਹੋਰ ਵਿਅਕਤੀ ਦੁਆਰਾ, ਕਿਸੇ ਹੋਰ ਆਫੀਸਰ ਦੁਆਰਾ ਉਸ ਗ੍ਰਿਫਤਾਰ ਵਿਅਕ- ਉਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ, ਕਰਵਾਇਆ ਜਾ ਸਕਦਾ ਹੈ। ਕੁਝ ਹੋਰ ਮਹੱਤਵਪੂਰਨ ਤੱਥ ਇਹ ਹੋ ਸਕਦੇ ਨੇ ਕਿ ਜੇਕਰ ਪੁਲਿਸ ਸਟੇਸ਼ਨ ਵਿੱਚ ਗ੍ਰਿਫਤਾਰ ਕੀਤੇ ਗਏ ਕਿਸੇ ਵੀ ਵਿਅਕਤੀ ਨਾਲ ਦੁਰਵਿਵਹਾਰ ਹੁੰਦਾ ਹੈਗਾ, ਕੁੱਟਮਾਰ ਹੁੰਦੀ ਹੈਗੀ, ਉਹਨੂੰ ਟੌਰਚਰ ਕੀਤਾ ਜਾਂਦਾ ਹੈ, ਥਰਡ ਡਿਗਰੀ ਟੌਰਚਰ ਕੀਤਾ ਜਾਂਦਾ ਹੈ, ਤਾਂ ਸੰਬੰਧਿਤ ਮੈਜਿਸਟ੍ਰੇਟ ਨੂੰ ਸ਼ਿਕਾਇਤ ਕੀਤੀ ਜਾਣੀ ਚਾਹੀਦੀ ਹੈ, ਉਹਨਾਂ ਦੀ ਕੰਪਲੇਂਟ ਕੀਤੀ ਜਾਣੀ ਚਾਹੀਦੀ ਹੈ, ਕੋਰਟ ਨੂੰ ਅਪਰੋਚ ਕੀਤਾ ਜਾ ਸਕਦਾ ਹੈ। ਜੇ ਸੰਭਵ ਹੋਵੇ ਤਾਂ ਇੱਕ ਮੈਡੀਕਲ ਰਿਪੋਰਟ ਵੀ ਬਣਵਾਈ ਜਾਣੀ ਚਾਹੀਦੀ ਹੈ। ਅੱਗੇ ਪੁਲਿਸ ਸਟੇਸ਼ਨ ਵਿੱਚ ਕਿਸੇ ਵੀ ਦਸਤਾਵੇਜ਼ ਨੂੰ ਬਿਨਾਂ ਪੜ੍ਹੇ, ਬਿਨਾਂ ਸਮਝੇ, ਕਾਨੂੰਨੀ ਸਲਾਹ ਮਸ਼ਵਰੇ ਤੋਂ ਬਿਨਾਂ ਦਸਤਖਤ ਨਹੀਂ ਕਰਨੇ ਚਾਹੀਦੇ।
ਜੇਕਰ ਗ੍ਰਿਫਤਾਰ ਕੀਤੇ ਗਏ ਵਿਅਕਤੀ ਦੇ ਦਸਤਖਤ ਨੇ, ਜਿਹੜੇ ਸਾਈਨ ਨੇ, ਥਾਣੇ ਦੇ ਵਿੱਚ ਦਬਾਅ ਪਾ ਕੇ, ਡਰਾ ਕੇ, ਪ੍ਰੈਸ਼ਰ ਦੇ ਕੇ ਉਸ ਤੋਂ ਕਰਵਾ ਲਏ ਜਾਂਦੇ ਨੇ, ਤਾਂ ਡਰਨ ਦੀ ਵੀ ਕੋਈ ਲੋੜ ਨਹੀਂ, ਕਿਉਂਕਿ ਸਾਨੂੰ ਹਮੇਸ਼ਾ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਪੁਲਿਸ ਦੇ ਸਾਹਮਣੇ ਦਿੱਤੇ ਗਏ ਕਿਸੇ ਵੀ ਬਿਆਨ ਦਾ ਕੋਈ ਸਬੂਤ ਮੁੱਲ ਨਹੀਂ ਹੁੰਦਾ, ਭਾਵ ਕਿ ਕੋਰਟ ਦੇ ਵਿੱਚ ਉਸ ਨੂੰ ਇੱਕ ਐਵੀਡੈਂਸ ਦੇ ਤੌਰ ਤੇ ਨਹੀਂ ਮੰਨਿਆ ਜਾਂਦਾ। ਤੇ ਦੋਸਤੋ, ਇਹ ਤਾਂ ਹੈਗੀਆਂ ਸੀ ਕੁਝ ਜ਼ਰੂਰੀ ਗੱਲਾਂ ਗ੍ਰਿਫਤਾਰੀ ਦੇ ਨਾਲ ਸੰਬੰਧਿਤ, ਕੁਝ ਜ਼ਰੂਰੀ ਅਧਿਕਾਰ, ਹੱਕ, ਗ੍ਰਿਫਤਾਰੀ ਦੇ ਨਾਲ ਸੰਬੰਧਿਤ ਕਾਨੂੰਨ। ਤੇ ਮੈਨੂੰ ਇਸ ਗੱਲ ਦੀ ਪੂਰੀ ਉਮੀਦ ਹੈ ਕਿ ਇਹ ਛੋਟੀ ਜਿਹੀ ਵੀਡੀਓ ਤੁਹਾਡੇ ਲਈ ਫਾਇਦੇਮੰਦ ਜ਼ਰੂਰ ਹੋਵੇਗੀ। ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਇੱਕ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ।